ਬਹੁਤ ਹੀ ਮੰਨ ਭਾਗੀ ਘਟਨਾ ਇਸ ਗੁਰਦੁਆਰਾ ਸਾਹਿਬ ਵਿਖੇ ਵਾਪਰੀ ਹੈ ਜੰਡੇਆਲਾ ਪਿੰਡ ਮੈਂ ਸਮਝਦਾ ਇਸ ਜ਼ਿਲ੍ਹੇ ਦੇ ਜਿਹੜੇ ਵੱਡੇ ਪਿੰਡ ਉਹਨਾਂ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਹੈ ਤੇ ਗੁਰਦੁਆਰਾ ਸ੍ਰੀ ਬਾਬਾ ਸਿੱਧ ਜੀ ਸੋ ਇੱਥੇ ਇੱਕ ਬੜੀ ਹੀ ਘਣਾਉਣੀ ਮੈਂ ਸਮਝਦਾ ਅਤਿ ਦਰਜੇ ਦੀ ਘਣਾਉਣੀ ਘਟਨਾ ਵਾਪਰੀ 28 ਜੁਲਾਈ ਨੂੰ ਇੱਕ ਇੱਥੇ ਪ੍ਰਵਾਸੀਆਂ ਦਾ ਬੱਚਾ ਵੇਖੋ ਫਿਰ ਪ੍ਰਵਾਸੀਆਂ ਦੇ ਬੱਚਿਆਂ ਨੂੰ ਵਰਤਿਆ ਜਾਂਦਾ ਮੈਂ ਅੱਗੇ ਵੀ ਇਹ ਗੱਲ ਕਈ ਵਾਰੀ ਕਰ ਚੁੱਕਾ ਪ੍ਰਵਾਸੀਆਂ ਦੇ ਬੱਚੇ ਜਾਂ ਨੀਮ ਪਾਗਲ ਉਹਨਾਂ ਨੂੰ ਪਲੇਸ ਆਊਟ ਕਰਕੇ ਉਹਨਾਂ ਨੂੰ ਵਰਤਦੇ ਨੇ ਇੱਥੇ ਉਹਨੂੰ ਵਰਤਿਆ ਗਿਆ ਮਹਾਰਾਜ ਤੁਮ ਮਾਫੀ ਮੰਗਦੇ ਹੋਏ ਮੈਂ ਅਗਲੀ ਗੱਲ ਕਹਿਣ ਲੱਗਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਦੇ ਪ੍ਰਕਾਸ਼ ਸਥਾਨ ਦੇ ਨਾਲ ਬਿਲਕੁਲ ਨਹੀਂ ਪਛਾਣ ਕੀਤਾ ਤੇ ਫਿਰ ਬੜਾ ਬੇਖੌਫ ਵੀਡੀਓ ਤੁਸੀਂ ਦੇਖ ਹੀ ਰਹੇ ਹੋਗੇ ਨਾਲ ਬੜਾ ਬੇਖੌਫ ਹੋ ਕੇ ਉੱਥੇ 5-7 ਮਿੰਟ ਜਿਹੜਾ ਉੱਥੇ ਬੜੇ ਆਰਾਮ ਨਾਲ ਉਹ ਸਾਰਾ ਕੁਝ ਕਰਦਾ ਰਿਹਾ ਉਹਨਾਂ ਹੀ ਗੰਦੇ ਮਲੀਨ ਗੰਦੇ ਹੱਥਾਂ ਦੇ ਨਾਲ ਮਹਾਰਾਜ ਦੇ ਅੰਗ ਉਹਨੇ ਛੋਏ ਨੇ ਇੱਥੋਂ ਤੱਕ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਉਸ ਵੇਲੇ ਫੁੱਲੀਆਂ ਦਾ ਪ੍ਰਸ਼ਾਦ ਪਿਆ ਸੀ ਉਹਦੇ 'ਚ ਇੱਕ ਹਿੱਟ ਜਿਹੜੀ ਇੱਥੇ ਰੱਖੀ ਸੀ ਮਛਣਾ ਮੁਛਰਾ ਮਸਤੇ ਉਹ ਵੀ ਉਹਨੇ ਸਪਰੇਅ ਕੀਤਾ ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਜਿਹੜਾ ਰਵਈਆ ਉਹ ਬਹੁਤ ਹੀ ਗੈਰ ਜ਼ਿੰਮੇਵਾਰانہ ਸਾਹਮਣੇ ਆਇਆ ਉਸ ਦਿਨ ਦਾ ਜਿਹੜਾ ਜਿੱਥੇ ਉਹਨਾਂ ਨੇ ਮਾਮਲਾ ਦਬਾਇਆ ਸੀ ਉਹ ਬੱਚੇ ਨੂੰ ਵੀ ਭਜਾ ਦਿੱਤਾ ਹੋਇਆ ਪਿੰਡ ਤੋਂ ਤੇ ਅੱਜ ਵੀ ਇੱਥੇ ਸਾਰੇ ਸਿੰਘ ਸਵੇਰ ਤੋਂ ਆਏ ਬੈਠੇ ਸੀ 11 ਵਜੇ ਤੋਂ ਲੈ ਕੇ ਹੁਣ ਬਾਬੇ ਅੱਖ ਵੱਜ ਚੁੱਕੇ ਨੇ ਕਮੇਟੀ ਦਾ ਕੋਈ ਵੀ ਮੈਂਬਰ ਸਾਹਮਣੇ ਨਹੀਂ ਆਇਆ ਸੋ ਇਹ ਅਤਿ ਦਰਜੇ ਦੀ ਗੈਰ ਜ਼ਿੰਮੇਵਾਰانہ ਹਰਕਤ ਜਿਹੜੀ ਹੈ ਇਸ ਗੁਰਦਵਾਰ ਸਾਹਿਬ ਦੀ ਕਮੇਟੀ ਵੱਲੋਂ ਹੋਈ ਹੈ ਸੋ ਅੱਜ ਬੜੇ ਹੀ ਭਾਰੀ ਮਨ ਦੇ ਨਾਲ ਸੋ ਜਿਹੜੇ ਸਟicker ਅਸੀਂ ਤਿਆਰ ਕਰਵਾ ਰਹੇ ਸੀ ਉਹ ਵੀ ਹੁਣ ਅਗਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਸਾਰੇ ਸਿੰਘ ਇਕੱਠੇ ਹੋਏ ਨੇ ਸੋ ਪ੍ਰਬੰਧਕਾਂ ਨੂੰ ਬੇਨਤੀ ਆ ਭਾਈ ਇਹ ਕੋਈ ਚੌਧਰ ਚ ਮੁਕਾਉਣ ਦਾ ਵੇਲਾ ਨਹੀਂ ਜੇ ਸੇਵਾ ਕਰ ਸਕਦੇ ਉਤੇ ਕਰੋ ਨਹੀਂ ਕਰ ਸਕਦੇ ਤੇ ਯੋਗ ਬੰਦਿਆਂ ਨੂੰ ਅੱਗੇ ਆਉਣ ਦਿਓ ਇੱਥੇ ਵੀ ਹੁਣ ਜਿਹੜਾ ਫੈਸਲਾ ਲਿਆ ਗਿਆ ਉਹ ਸੰਗਤ ਦੀ ਆਪਜੀ ਦੇ ਸਾਹਮਣੇ ਸਿੰਘ ਰੱਖਣਗੇ ਤੇ ਉਥੋਂ ਤਫ਼ਤੀਸ਼ ਜਿਹੜੀ ਆ ਉਹ ਅੱਗੇ ਚੱਲੇਗੀ ਤੇ ਇਹ ਗਰੰਤੀ ਸਿੰਘ ਜਿਹੜਾ ਹੈ ਸਾਨੂੰ ਪੁਲਿਸ ਆਪਣੀ ਹਿਰਾਸਤ ਚ ਲੈ ਕੇ ਜਾ ਰਹੀ ਹੈ ਜਲੰਧਰ ਸਦਰ ਥਾਣੇ ਦੀ ਪੁਲਿਸ ਜਿਹੜੀ ਹੈ ਉਹ ਸੰਦੀਪ ਸੂਰੀ ਐਸ ਐਚਓ ਉਹ ਆਏ ਤੇ ਇਹ ਸਾਰੀ ਟੀਮ ਉਹਨਾਂ ਦੀ ਹੈ ਤੇ ਚੌਕੀ ਇੰਚਾਰਜ ਅਤਾਰ ਸਿੰਘ ਸੋ ਇਸ ਕੇਸ ਦੇ ਵਿੱਚੋਂ ਉਮੀਦ ਕਰਦੇ ਆ ਕਿ ਕੁਝ ਨਿਕਲੇਗਾ ਕਿਉਂਕਿ ਕਾਫੀ ਕੁਝ ਇਹਦੇ ਵਿੱਚ ਕਲੀਅਰ ਆ ਇਸ ਕੇਸ ਦੇ ਵਿੱਚ ਪਰ ਜਦਾਂ ਉਹਨੂੰ ਪਗੌੜਾ ਬਣਾ ਦਿੱਤਾ ਗਿਆ ਸੋ ਅਸੀਂ ਦੇਖਦੇ ਆ ਕਿ ਮਹਾਰਾਜ ਵੀ ਏਡੀ ਵੱਡੀ ਬੇਅਦਬੀ ਜਿਹੜੀ ਹੋਈ ਆ ਉਹਦੇ ਵਿੱਚੋਂ ਹੁਣ ਕੁਝ ਨਿਕਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਬੜਾ ਦਿਲ ਦੁਖਦਾ ਇਹੋ ਜਿਹਾਂ ਘਟਨਾਵਾਂ ਜਿਹੜਾ ਸੁਣੀਆਂ ਦੀਆਂ ਨੇ ਹਾਂਜੀ ਬਹੁਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇ ਸੰਗਤ ਜੀ ਇੱਥੇ ਜਿੱਥੇ ਕਿ ਵਿਆਦਵੀ ਹੋਈ ਜੰਡੇ ਵਾਲੇ ਵਿਖੇ ਗੁਰਦੁਆਰਾ ਸਾਹਿਬ ਸਿੱਧ ਜੀ ਜਿੱਥੇ ਕਿ ਇੱਕ ਪ੍ਰਵਾਸੀ ਬੱਚੇ ਵੱਲੋਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਵਿਆਦਵੀ ਕੀਤੀ ਗਈ ਬਾਰ ਬਾਰ ਆਪਾਂ ਚੰਗੇ ਨਹੀਂ ਲੱਗਦੇ ਨਾਂ ਲੈਂਦੇ ਕਿ ਉਹ ਵਿਆਦਵੀ ਕੀਤੀ ਗਈ ਤੇ ਸੰਗਤ ਜੀ ਕਮੇਟੀ ਦੀ ਬੜੀ ਵੱਡੀ ਲਾਹ ਪ੍ਰਵਾਈ ਆ ਵਿੱਚੇ ਹੀ ਗ੍ਰੰਥੀ ਜ਼ਿੰਮੇਵਾਰ ਆ ਵਿੱਚੇ ਹੀ ਜਿਹੜੀ ਆ ਪ੍ਰੰਤ ਕਮੇਟੀ ਸਾਰੀ ਜ਼ਿੰਮੇਵਾਰ ਆ ਇਸ ਲਈ ਾਕਾਲਤਾਂ ਸਭ ਤੋਂ ਦੁਕਾਨਾਂ 'ਚ ਜਾਰੀ ਆ ਜਿੱਥੇ ਵੀ ਬੇਅਦਬੀ ਹੋਊਗੀ ਉੱਥੇ ਗ੍ਰੰਥੀ ਸਿੰਘ ਤੇ ਜਿਹੜੀ ਕਮੇਟੀ ਆ ਮੌਕੇ ਦੀ ਉਹ ਜਿਹੜੀ ਜ਼ਿੰਮੇਵਾਰ ਹੋਊਗੀ ਸੋ ਅੱਜ ਆਪਾਂ ਸਾਰਿਆਂ ਨੇ ਜਿਹੜੇ ਇੱਥੇ ਵਿਚਾਰ ਕੀਤਾ ਆ ਕਿਉਂਕਿ ਕਮੇਟੀ ਆਪਣਾ ਜਿਹੜਾ ਪੱਖ ਰੱਖ ਸਕਦੀ ਸੀ ਆਪਾਂ ਸਵੇਰ ਦੇ 11 ਵਜੇ ਤੋਂ ਇਸ ਟਾਈਮ ਮੇਰੇ ਖਿਆਲ ਅੱਠ ਵਜੇ ਲੱਗੇ ਆ ਕੋਈ ਵੀ ਕਮੇਟੀ ਦਾ ਇੱਥੇ ਕੋਈ ਨਹੀਂ ਆਇਆ ਇਹ ਅਸੀਂ ਜਿਹੜੀ ਆਗੀ ਸੇਵਾ ਜਿਹੜੀ ਅੱਜ ਜਿਹੜੇ ਜਿੰਨਾ ਚੱਕਰਿਆਂ ਦੀ ਕਮੇਟੀ ਨਵੀਂ ਨਹੀਂ ਬਣਦੀ ਉਹਨਾਂ ਚੱਕਰ ਜਿਹੜੀ ਸੇਵਾਦਾਰ ਆ ਭਾਈ ਜਗਵਿੰਦਰ ਸਿੰਘ ਜੀ ਦਿਲਬਾਗ ਸਿੰਘ ਜੀ ਨੰਬਰਦਾਰ ਸਿੰਘ ਜੀ ਅਮਰਜੀਤ ਸਿੰਘ ਜੀ ਮੇਜਰ ਸਿੰਘ ਜੀ ਬਾਬਾ ਸਿੰਘ ਜੀ ਇਹ ਜਿਹੜੀ ਗੁਰੂ ਘਰ ਦੀ ਸੇਵਾ ਨਿਭਾਉਣਗੇ ਔਰ ਜ਼ਿੰਮੇਵਾਰੀ ਇਹਨਾਂ ਦੀ ਹੋਣੀ ਹੈ ਜਿੰਨਾ ਚੱਕਰ ਨਵੀਂ ਕਮੇਟੀ ਨਹੀਂ ਬਣਦੀ ਅਗਰ ਕੋਈ ਵੀ ਗੁਰੂ ਘਰ ਵਿੱਚ ਘਟਨਾ ਇੱਥੇ ਹੁੰਦੀ ਆ ਤੇ ਜ਼ਿੰਮੇਵਾਰ ਇਹ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਨਾਲ ਹੀ ਨਾਲ ਜਿਹੜੇ ਭਾਈ ਸਾਹਿਬ ਜੀ ਨੇ ਗੱਲ ਕੀਤੀ ਆ ਸਾਰੇ ਸਿੰਘਾਂ ਦੇ ਕੋਲ ਜਿਹੜੇ ਇਹ ਸਟicker ਨੇ ਤੇ ਉਸ ਹੁਕਮਨਾਮੇ ਦੇ ਸਟicker ਨੇ ਜੋ 15 ਜੁਲਾਈ ਨੂੰ ਪੰਨ ਸਿੰਘ ਸਭਾ ਨਾਲ ਦੀ ਹੋਈ ਇਕਤਰਤਾ ਦੇ ਵਿੱਚ ਜਿਹੜਾ ਹੁਕਮਨਾਮਾ ਦਿੱਤਾ ਗਿਆ ਸੀ ਸੋ ਇੱਕ ਵਾਰੀ ਫੇਰ ਕਿਉਂਕਿ ਅੱਜ ਮੈਂ ਸਮਝਦਾ ਕਿ ਇਹ ਸਟicker ਅਸੀਂ ਤਾਂ ਵੈਸੇ ਲਾਉਣੇ ਸੀ ਪਰ ਅੱਜ ਸਾਨੂੰ ਭਾਈ ਸਾਹਿਬ ਇਸ ਦੁੱਖ ਦੀ ਘੜੀ ਚ ਲਾਉਣੇ ਬਿਲਕੁਲ ਜੀ ਠੀਕ ਅਸੀਂ ਤਾਂ ਇਸ ਲਈ ਤਿਆਰ ਕਰਾ ਰਹੇ ਸੀ ਕਿ ਕੋਈ 50 ਹਜ਼ਾਰ ਸਟicker ਤਿਆਰ ਕਰਕੇ ਹਰ ਗੁਰਦੁਆਰਾ ਸਾਹਿਬ ਨੂੰ ਆ ਜੀ ਪਰ ਜਦੋਂ ਤੁਹਾਡਾ ਪਤਾ ਲੱਗਾ ਤਾਂ ਤੁਹਾਡੇ ਨਾਲ ਫੋਨ ਤੇ ਗੱਲ ਹੋਈ ਸੋ ਅਸੀਂ ਫੌਰੀ ਤੌਰ ਤੇ ਸਟicker ਤਿਆਰ ਕਰਵਾਏ ਨੇ ਇੱਥੇ ਨੱਗਰ ਵਾਸਤੇ ਵੀ ਦਿੱਤੇ ਨੇ ਮੈਂ ਇੱਕ ਕਿਉਂਕਿ ਸਾਰੇ ਮੀਡੀਆ ਚੈਨਲਾਂ ਦੇ ਵਾਸਤੇ ਮੈਂ ਇੱਕ ਵਾਰੀ ਇਹਨੂੰ ਪੜਵਾ ਜਿਹੜਾ ਵਿੱਚ ਮੁੱਖ ਆਗਾ ਜਿਸ ਮੀਟਿੰਗ ਦੇ ਵਿੱਚ ਜਿਸ ਦੇ ਸਾਰੇ ਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਹਰੇ ਗੁਰਦੁਆਰਾ ਸਾਹਿਬ ਵਿੱਚ ਹੋਏ 24 ਘੰਟੇ ਲਈ ਪੱਕੇ ਤੌਰ ਤੇ ਸੇਵਾਦਾਰਾਂ ਦੀ ਡਿਊਟੀ ਯਕੀਨੀ ਬਣਾਈ ਜਾਏ ਇਸ ਵਿੱਚ ਕੋਤਾਈ ਪਾਏ ਜਾਣ ਤੇ ਜਾਂ ਬੇਅਦਬੀ ਹੋਣ ਦੀ ਸੂਰਤ ਵਿੱਚ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਸਮੇਤ ਸਮੂਹ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੋਏਗੀ ਤੇ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਵਿਸਥਾਰ ਤਾਂ ਬੜਾ ਹੈ ਪਰ ਸੰਖੇਪ ਦੇ ਵਿੱਚ ਇਹ ਜਾਣਕਾਰੀ ਤੇ ਇਹ ਜਾਣਕਾਰੀ ਮੈਂ ਬੇਨਤੀ ਕਰਾਂਗਾ ਸਾਰੇ ਹੀ ਮੀਡੀਆ ਚੈਨਲਾਂ ਨੂੰ ਇਨੂੰ ਪ੍ਰਸਾਰਿਤ ਕਰੋ ਹਰ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਨੂੰ ਹਰ ਗਰੰਤੀ ਸਿੰਘ ਤੱਕੇ ਜਾਣਕਾਰੀ ਪਹੁੰਚਣੀ ਚਾਹੀਦੀ ਹਰ ਸੰਗਤ ਦੇ ਮੈਂਬਰ ਤੱਕੇ ਜਾਣਕਾਰੀ ਪਹੁੰਚਣੀ ਚਾਹੀਦੀ ਹੈ ਜੀ ਵਾਈਲਡ ਮਿਡਕੀ ਪਤ